ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਨਗਰ ਨਿਵਾਸੀ ਕੋਰਵਾਲਾ, ਜਿਨ੍ਹਾਂ ਨੇ ਹੜ੍ਹ ਪੀੜਤਾਂ ਲਈ ਅੱਜ ਸਾਡਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਜਿਸ ਵਿੱਚ ਮਾਇਆ ਦੋ ਲੱਖ ਛੱਬੀ ਹਜ਼ਾਰ ਰੁਪਇਆ ਤੇ ਦੋ ਟਰਾਲੀਆਂ ਕਣਕ ਦੀਆਂ ਤੇ ਬਾਕੀ ਕੱਲ ਨੂੰ ਤੂੜੀ ਇਕੱਠੀ ਕਰਨੀ ਹੈ। ਤੇ ਬਹੁਤ ਬਹੁਤ ਧੰਨਵਾਦੀ ਹਾਂ ਸਾਰੇ ਹੀ ਪਿੰਡ ਦੇ, ਜਿਨ੍ਹਾਂ ਨੇ ਇੰਨਾ ਤਹਿ ਦਿਲੋਂ ਸਹਿਯੋਗ ਕੀਤਾ ਸਾਡਾ। ਤੇ ਸਾਡੇ ਚਾਚਾ ਜੀ ਕੋਰ ਵਾਲੇ ਮਾਨ ਦੇ ਪਿਤਾ ਜੀ ਸ- ਸਰਦਾਰ ਸਰਜੀਤ ਸਿੰਘ ਮਾਨ, ਇਹਨਾਂ ਦਾ ਵੀ ਵੈਸੇ ਬਹੁਤ ਜ਼ਿਆਦਾ ਸਹਿਯੋਗ ਹੈ, ਜਿਨ੍ਹਾਂ ਨੇ ਸਾਡੇ ਤੋਂ ਸਵੇਰ ਤੋਂ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਤਕਰੀਬਨ ਹੁਣ ਛੇ ਵਜੇ ਦਾ ਟਾਈਮ ਆ ਤੇ ਸਵੇਰ ਦੇ ਸਾਡੇ ਨਾਲ ਨੇ। ਇਹਨਾਂ ਨੇ ਵੀ ਆਪਦੇ ਦਸ ਨੌਂ ਦੀ ਕਿਰਤ ਕਮਾਈ ਵਿੱਚੋਂ ਸਾਨੂੰ ਕਿਹਾ ਵੀ ਜਿੰਨੀ ਵੀ ਸੇਵਾ ਤੁਸੀਂ ਕਲੱਬ ਵਾਲੇ ਜਾਂ ਪੰਚਾਇਤ ਵਾਲੇ ਮੁੰਡੇ ਸਾਨੂੰ ਲਾਓਗੇ, ਅਸੀਂ ਇਹਦੇ ਨਾਲ ਹੈ, ਜਿੰਨੀ ਵੀ ਆਖੋਗੇ ਅਸੀਂ ਸਹਿਯੋਗ ਦੇਣ ਨੂੰ ਤੁਹਾਡਾ ਤਿਆਰ ਹਾਂ। ਬਹੁਤ ਬਹੁਤ ਧੰਨਵਾਦੀ ਹਾਂ ਇਸ ਪਰਿਵਾਰ ਦੇ ਵੀ ਤੇ ਨਗਰ ਦੇ ਵੀ ਤੇ ਦੋਵੇਂ ਤਿੰਨੇ ਕਲੱਬਾਂ ਦੇ ਜਿੰਨੇ ਵੀ ਨੌਜਵਾਨ ਮੁੰਡੇ ਨੇ ਸਾਡੇ ਪਿੰਡ ਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।